ਕੀ ਕਰਨਾ ਚਾਹੀਦਾ ਫੇ ਮੈਨੂੰ ਤੁਹਾਡੇ ਤੁਹਾਡੇ ਹਿਸਾਬ ਨਾਲ ਇੱਕ ਤੁਸੀਂ ਵੀ ਓਪੀਨੀਅਨ ਦਿਓ ਮੈਨੂੰ ਆਪਣਾ ਕਿਵੇਂ ਸਾਬਤ ਕਰਾਂ ਕਿ ਐਨਜੀਓ 'ਚੋਂ ਮੇਰਾ ਘਰ ਨਹੀਂ ਚੱਲਦਾ ਜਾਂ ਇਹ ਕਹਾਂ ਕਿ ਕੀੜੇ ਪੈਣ ਮੇਰੇ ਜਿਵੇਂ ਐਨਜੀਓ 'ਚੋਂ ਰੁਪਇਆ ਵੀ ਕਰ ਲੈ ਕੇ ਜਾਂਦਾ ਹਾਂ ਕੀ ਕਹਾਂ ਜਿਵੇਂ ਹਰਸਿਮਰਦ ਬਾਦਲ ਨੇ ਕਿਹਾ ਸੀ ਜਿਨ੍ਹਾਂ ਨੇ ਬੇਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਦੇਖੋ ਇਹ ਗੱਲਾਂ ਤਾਂ ਮੈਂ ਨਹੀਂ ਕਿ ਰਿਹਾ ਤੁਸੀਂ ਵੀ ਕਹਿ ਦਿਓ ਕਿ ਉਹਦਾ ਕੱਖ ਨਾ ਰਹੇ ਜਿਹੜਾ ਪੈਸਾ ਖਾਂਦਾ ਹੈ ਦੁਨੀਆਂ 'ਚ ਜਿਹੜਾ ਬੰਦਾ ਵੀ ਪੈਸੇ ਖਾਂਦਾ ਉਹਦਾ ਕਿਸੇ ਦਾ ਕੱਖ ਨਾ ਰਹੇ ਵੀ ਜਿਹੜਾ ਐਨਜੀਓ 'ਚੋਂ ਪੈਸੇ ਖਾਂਦਾ ਹੈ ਉਹਦਾ ਕੱਖ ਨਾ ਰਵੇ 100% ਮਾਰਾ ਇਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦਿਓ ਉਹਦਾ ਕੱਖ ਨਾ ਰਵੇ ਭਾਜੀ ਉਹ ਕਿ ਕੀੜੇ ਪੈਣ ਮੇਰੇ ਜਿਵੇਂ ਐਨ ਜੀਓ ਚੋਂ ਕਰਪਿਆ ਵੀ ਕਰ ਲੈ ਕੇ ਜਾਂਦਾ ਹਾਂ ਕੀ ਕਹਾਂ ਜਿਵੇਂ ਹਰ ਸਿਮਰਤ ਬਾਦਲ ਨੇ ਕਿਹਾ ਸੀ ਜਿਨ੍ਹਾਂ ਨੇ ਬੇਦਬੀ ਕਰਾਈ ਉਹਨਾਂ ਦਾ ਕੱਖ ਨਾ ਰਵੇ ਦੇਖੋ ਇਹ ਗੱਲਾਂ ਤਾਂ ਮੈਂ ਨਹੀਂ ਕਿਹਾ ਤੁਸੀਂ ਵੀ ਕਹਿ ਦਿਓ ਕਿ ਉਹਦਾ ਕੱਖ ਨਾ ਰਹੇ ਜਿਹੜਾ ਪੈਸਾ ਖਾਂਦਾ ਹੈ ਦੁਨੀਆਂ 'ਚ ਜਿਹੜਾ ਬੰਦਾ ਵੀ ਪੈਸੇ ਖਾਂਦਾ ਉਹਦਾ ਕਿਸੇ ਦਾ ਕੱਖ ਨਾ ਰਵੇ ਵੀ ਜਿਹੜਾ ਐਨ ਜੀਓ ਚੋਂ ਪੈਸੇ ਖਾਂਦਾ ਹੈ ਉਦਾ ਕੱਖ ਨਾ ਰਵੇ ਮਾਰਾ ਇਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦਿਓ ਉਦਾ ਕੱਖ ਨਾ ਰਵੇ ਭਾਜੀ ਉਹਦਾ ਕੀ ਕਰਨਾ ਚਾਹੀਦਾ ਫੇ ਮੈਨੂੰ ਤੁਹਾਡੇ ਤੁਹਾਡੇ ਹਿਸਾਬ ਨਾਲ ਇੱਕ ਤੁਸੀਂ ਵੀ